ਉਹ ਤੁਹਾਡਾ ਉਹ ਲੈ ਉਹ ਲੈ ਵੀ ਸੱਜਣੋ, ਬਹੁਤ ਖੁਸ਼ੀ ਦੀ ਗੱਲ ਆ, ਆਪਣੇ ਕੋਲੇ ਆ ਗਿਆ ਕੈਮਰਾ ਨਵਾਂ, ਬਿਲਕੁਲ ਨਵਾਂ ਕੈਮਰਾ ਆ ਗਿਆ।
ਪਾਣੀ 'ਚ ਸਿੱਟਤਾ ਨਵਾਂ ਕੈਮਰਾ।
ਨਵਾਂ ਕੈਮਰਾ, ਬਹੁਤ ਕਮਾਲ ਦੇ ਫੀਚਰ ਆ, ਆਪਣੀ ਨਸਲ ਦਾ ਸਭ ਤੋਂ ਟੌਪ ਦਾ ਕੈਮਰਾ ਆ ਗਿਆ। ਇਹ ਕੈਮਰੇ ਦਾ ਰਿਵਿਊ ਕਰਨਾ ਆ। ਰਿਵਿਊ ਕੌਣ ਕਰੂਗਾ ਅੱਜ? ਰਿਵਿਊ ਕਰੂਗਾ ਵੱਡਾ ਬਾਈ। ਵੱਡੇ ਬਾਈ ਤੋਂ ਇਹ ਕੈਮਰੇ ਬਾਰੇ ਜਾਣਕਾਰੀ ਲੈਂਦੇ। ਆ ਜਾ ਬਾਈ, ਆ ਜਾ ਬਾਈ, ਕੈਮਰੇ ਬਾਰੇ ਜਾਣਕਾਰੀ ਲੈਂਦੇ ਆ, ਦਿੰਨੇ ਆ ਬਾਈ ਨੂੰ ਜਾਣਕਾਰੀ। ਬਾਈ, ਆ ਕੈਮਰਾ ਲਿਆਂਦਾ ਨਵਾਂ।
ਬਹੁਤ ਵਧੀਆ।
ਤੇਰੇ ਹਿਸਾਬ ਨਾਲ ਕੀ ਕੰਮ ਆਉਂਦਾ ਹੋਊਗਾ ਇਹ? ਕਿਹੜੇ ਕੰਮ ਆਏ? ਫੋਟੋ ਖਿੱਚਣ ਵਾਲਾ ਹੈ, ਵੀਡੀਓ ਬਣਾਉਣ ਵਾਲਾ ਹੈ, ਕੀ ਕਰਨ ਵਾਲਾ ਹੈ?
ਇਹ ਫੋਟੋ ਖਿੱਚਣ ਵਾਲਾ ਹੈ। ਫੋਟੋ ਖਿੱਚਣ ਵਾਲਾ।
ਮੈਂ ਤਾਂ ਨਾ ਫੋਟੋ ਮਾਰਨ ਵਾਲਾ ਏ ਕਿਸੇ ਦੇ।
ਹਾਂ ਹਾਂ, ਸਹੀ ਗੱਲ ਆ।
ਇਹ ਖਿੱਚਣ ਵਾਲਾ ਨਹੀਂ, ਇਹਦਾ ਮਾਰਨ ਵਾਲਾ
ਇਹਦਾ ਮਾਰਨ ਵਾਲਾ।
ਫੋਟੋ। ਲੈ ਵੀ ਗੱਲ ਇਉਂ ਆ, ਕੈਮਰਾ ਇਹ ਨਵਾਂ, ਫੀਚਰ ਬਹੁਤ ਆ, ਫੀਚਰ ਕੱਲਾ ਕੱਲਾ ਫੀਚਰ ਦੱਸਦੇ ਆ। ਸਭ ਤੋਂ ਪਹਿਲਾਂ ਤਾਂ ਬਾਈ ਤੈਨੂੰ ਮੈਂ ਦੱਸਦਾ ਵੀ ਇਹ ਕੈਮਰਾ ਲਿਆਇਆ ਹਰਭੇਜ ਸਿੱਧੂ।
ਠੀਕ।
ਇਹ ਬਾਹਰਲੇ ਮੁਲਕ ਚੋਂ ਲਿਆਇਆ। ਉਹ ਆਉਂਦਾ ਹੋਇਆ ਕੈਨੇਡਾ ਤੋਂ, ਕਹਿੰਦਾ ਸੀ ਇਹ ਕੱਢਣ ਵਾਲਾ ਹੀ ਸੀ, ਹਜੇ ਤੱਕ ਦਿਖਾਇਆ ਨਹੀਂ ਸੀ, ਦੇਖਿਆ ਨਹੀਂ ਸੀ, ਪਿਆ ਹੀ ਸੀ, ਕੋਈ ਕੰਮਾਂ ਦੇ ਵਿੱਚ ਇੰਨੇ ਬਿਜੀ ਸੀ ਵੀ ਇਹ ਦਿਖਾਇਆ ਨਹੀਂ ਗਿਆ। ਬਾਈ ਤੇਰੇ ਹਿਸਾਬ ਨਾਲ ਇਹ ਕੈਮਰਾ ਕਿੰਨੇ ਪੈਸਿਆਂ ਦਾ ਹੋਊ?
ਆਹ ਕਿੰਨੇ ਦਾ ਆਇਆ ਸੀ?
ਆਹ ਇਹ ਕੈਮਰਾ ਆਇਆ ਸੀਗਾ ਬਾਈ ਉਦੋਂ 2.5 ਲੱਖ ਰੁਪਏ ਦਾ।
ਢਾਈ ਦਾ, ਇਹ 10,000 ਦਾ ਹੋਊ ਫਿਰ ਇਹ ਹਿਸਾਬ ਨਾਲ। ਆ ਹੈ ਵੀ ਏਡਾ।
ਬਾਈ ਦੇ ਇਹ ਤੇਰੀ ਮੱਕੀ ਵਾਲਾ ਕੰਮ ਨਹੀਂ ਗਾ ਵੀ ਤੁਲ ਕੇ ਮਿਲਦੇ ਆ। ਬਾਈ ਨੇ ਸਾਈਜ਼ ਦੇ ਹਿਸਾਬ ਨਾਲ, ਬਾਈ ਕਹਿੰਦਾ ਵੀ ਜੇ ਆ 2.5 ਲੱਖ ਦਾ ਤਾਂ 10,000 ਦਾ, ਵੀ ਸਾਰਾ ਕੁਝ ਛੋਟਾ ਇਹਦਾ।
ਹਾਂ ਹਾਂ, ਸਹੀ ਗੱਲ ਆ।
ਹਾਂ, ਇਹ ਹਿਸਾਬ ਨਾਲ ਤਾਂ ਫਿਰ ਬਾਈ ਇਹ ਫੋਟੋ ਵੀ ਛੋਟੀ ਖਿੱਚੂ।
ਛੋਟ ਕੋਈ ਖਿੱਚੂ ਜਾਂ ਨਿੱਕਾ ਇਹ?
ਹਾਂ, ਇਹ ਨਿੱਕੀ ਵੀਡੀਓ ਬਣਾਊਗਾ।
ਇਹ ਨਿੱਕੀ ਖਿੱਚੂਗਾ। ਹੂੰ
ਪਰ ਨਹੀਂ, ਇਹ ਸੱਜਣੋ ਹੈਗਾ ਕੀ ਪ੍ਰੀਤ, ਐਕਸ਼ਨ
5
5 Pro ਆ।
DJI ਦਾ।
ਇਹ DJI ਦਾ ਐਕਸ਼ਨ 5 Pro ਆ, ਮਤਲਬ ਆਪਦੇ ਦਾ ਸਭ ਤੋਂ ਟੌਪ ਆ ਇਹ।
ਐਕਸ਼ਨ ਕੈਮਰਾ ਹੈਗਾ।
ਮਤਲਬ ਬਾਈ ਇਹਦਾ ਸਲੋ ਮੋਸ਼ਨ, ਇਹਦੀ ਵੀਡੀਓ ਕਲੈਰਿਟੀ, ਇਹਦੀ ਸਟੇਬਿਲਟੀ, ਮਤਲਬ ਜਦੋਂ ਆਪਾਂ ਵੀਡੀਓ ਬਣਾਉਂਦੇ ਆ, ਆਏਂ ਆਏਂ ਤੁਰਦੇ ਆ, ਤਾਂ ਇਹ ਵੀਡੀਓ ਐਂ ਜਾਂਦਾ ਜਿਵੇਂ ਡਰੋਨ ਜਾਂਦਾ ਹੁੰਦਾ।
240
ਹੂੰ
ਡਰੋਨ ਵਾਲਾ ਕੰਮ ਆ ਜਿਹੜਾ, ਇਹ ਉਵੇਂ ਹੀ ਕਰਦਾ ਡਰੋਨ ਵਾਂਗੂ। ਫਿਰ ਇਹਦੇ ਵਿੱਚ ਆਵਾਜ਼ ਇੰਨੀ ਵਧੀਆ ਆਉਂਦੀ ਆ, ਮਤਲਬ ਕੀ ਕਹਿਣ ਦੀ ਗੱਲ ਆ। ਫਿਰ ਇੱਕ ਗੱਲ ਹੋਰ ਆ, ਆਹ ਕੈਮਰੇ ਤੇ ਮਾਈਕ ਦੋ ਲੱਗਦੇ ਆ, ਦੋ ਮਾਈਕ ਲੱਗਦੇ ਆ।
ਹੂੰ
ਮਤਲਬ ਜੇ ਦੋ ਬੰਦਿਆਂ ਦੀ ਇੰਟਰਵਿਊ ਹੀ ਆਪਾਂ ਵਧੀਆ ਕਰ ਸਕਦੇ, ਚਾਰ ਬੰਦਿਆਂ ਦੀ ਇੰਟਰਵਿਊ ਨਹੀਂ ਕਰ ਸਕਦੇ।
ਹੂੰ
ਆਹ ਇਸ ਕੈਮਰੇ ਤੇ ਆਪਾਂ ਚਾਰ ਬੰਦਿਆਂ ਦੀ ਇੰਟਰਵਿਊ ਕਰ ਸਕਦੇ ਤੇ ਚਾਰ ਮਾਈਕ ਲੱਗ ਜਾਂਦੇ ਆ,
ਉਹ ਵੀ ਵਾਇਰਲੈਸ ਹੀ ਲੱਗ ਜਾਂਦੇ ਆ,
ਹੂੰ।
ਵਾਇਰਲੈਸ ਚਾਰ ਮਾਈਕ ਲੱਗ ਜਾਂਦੇ।
ਬਲੂਟੁੱਥ ਨਹੀਂ।
ਤੇ ਇੱਕ ਗੱਲ ਹੋਰ ਆ, ਇਹਦੇ ਉੱਤੇ ਆਪਾਂ ਨੂੰ ਰਿਸੀਵਰ ਲਾਉਣਾ ਪੈਂਦਾ, ਇਹਦੇ ਉੱਤੇ ਕੋਈ ਰਿਸੀਵਰ ਨਹੀਂ ਲਾਉਣਾ ਪੈਂਦਾ। ਇਹਦੇ ਨਾਲ ਸਿੱਧੇ ਹੀ ਚਾਰ ਮਾਈਕ ਅਟੈਚ ਹੋ ਜਾਂਦੇ ਆ DJI ਦੇ। ਤਾਂ ਮੰਨ ਲਓ ਵੀ ਚਾਰ ਬੰਦੇ ਦੀ ਇੰਟਰਵਿਊ ਕਰਨੀ ਆ। ਫਿਰ ਇੱਕ ਇਹਦੀ ਬਾਈ ਹੋਰ ਮੌਜ ਆ, ਜਿਵੇਂ ਆਪਾਂ ਹੁਣ ਆਹ ਦੇਖ ਪ੍ਰੀਤ, ਇੱਧਰਲੇ ਪਾਸੇ ਆ, ਆਹ ਦੇਖ ਬਾਈ, ਹੁਣ ਆਪਾਂ ਆਪਦੀ ਵੀਡੀਓ ਬਣਾਈ ਜਾਂਦੇ ਆ। ਹੁਣ ਆਪਾਂ ਨੂੰ ਆਪਣਾ ਮੂੰਹ ਦਿਸੀ ਜਾਂਦਾ ਐਂ ਕਰਕੇ, ਹਨਾ, ਆਪਾਂ ਦਿਸੀ ਜਾਂਦੇ ਆ। ਇਹ ਉਧਰਲੇ ਪਾਸੇ ਕਿਹੋ ਜਿਹੀ ਵੀਡੀਓ ਬਣਾਈ ਜਾਂਦਾ ਹੋਊਗਾ, ਆਪਾਂ ਨੂੰ ਇੱਧਰ ਵੀ ਦਿਸੀ ਜਾਂਦਾ। ਫਿਰ ਇਹਨੂੰ ਆਈਂ ਉਹ ਦੂਜੇ ਪਾਸੇ ਨੂੰ ਕਰ ਲਾ, ਤੇ ਇਹ ਹੁਣ ਪ੍ਰੀਤ ਨੂੰ ਦਿਸੀ ਜਾਂਦਾ ਹੋਊਗਾ ਵੀ ਆਪਣੀ ਵੀਡੀਓ ਕਿਹੋ ਜਿਹੀ, ਪ੍ਰੀਤ ਦੀ ਵੀਡੀਓ ਕਿਹੋ ਜਿਹੀ ਆਉਂਦੀ ਆ ਇਸ ਵਕਤ। ਇਹ ਇਹਦੀ ਮੌਜ ਆ। ਫਿਰ ਇਹਨੂੰ ਜਿਵੇਂ ਮੰਨ ਲਾ ਆਪਾਂ ਪਹਾੜਾਂ ਤੇ ਗਏ ਆ ਬਾਈ, ਇਹਨੂੰ ਗੱਡੀ ਦੀ ਛੱਤ ਤੇ ਲਾ ਦੇ, ਚੁੰਬਕ ਆ, ਇਹਨੂੰ ਗੱਡੀ ਦੀ ਛੱਤ ਤੇ ਲਾ ਦੇ ਤੇ ਗੱਡੀ ਦੀ ਛੱਤ ਦੇ ਉੱਤੇ ਲਾ ਕੇ ਚੁੰਬਕ ਨਾਲ ਚਮੇੜ ਦੇ ਤੂੰ।
ਇਹਦੇ ਵਿੱਚ ਹੀ ਆ ਚੁੰਬਕ ਨੂੰ, ਸਿੱਧਾ ਹੀ ਚਿੰਬੜ ਜਾਣਾ।
ਵਿੱਚੇ ਸਿੱਧਾ ਹੀ ਐਂ ਚਿੰਬੜ ਜਾਣਾ ਨੇ, ਡੱਚ ਦੇਣੇ ਲੋਹੇ ਦੀ ਚੀਜ਼ ਨਾਲ, ਇਹਨੇ ਪੱਟਿਆ ਨਹੀਂ ਜਾਣਾ, ਜਿੰਨੀਆਂ ਮਰਜ਼ੀ ਉਖਲੀਆਂ 'ਚ ਮਾਰੀ ਜਾ। ਤੇ ਪਹਾੜਾਂ ਪਹੂੜਾਂ ਦੇ ਸੀਨ ਲੈ ਦੇਣੇ ਇਹਨੇ ਡਰੋਨ ਵਾਂਗੂ। ਤੁਹਾਨੂੰ ਕੋਈ ਐਫਰਟ ਨਹੀਂ ਕਰਨੀ ਪਈ, ਕੋਈ ਗੱਡੀ ਚੋਂ ਬਾਹਰ ਨਹੀਂ ਨਿਕਲਣਾ ਪਿਆ, ਕੁਛ ਨਹੀਂ ਕਰਨਾ ਪਿਆ। ਮੰਨ ਲਓ ਕੋਈ ਗੱਡੀ ਦੀ ਸਸਪੈਂਸ਼ਨ ਦੀ ਵੀਡੀਓ ਬਣਾਉਣੀ ਆ, ਇਹਨੂੰ ਗੱਡੀ ਦੇ ਥੱਲੇ ਚਮੇੜ ਦੇ ਵੀ ਗੱਡੀ ਦੀ ਸਸਪੈਂਸ਼ਨ ਕਿਵੇਂ ਕੰਮ ਕਰਦੀ ਆ।
ਫਿਲਮਾਂ ਫੁਲਮਾਂ ਵਾਲਿਆਂ ਵਾਸਤੇ ਹੀ ਵਧੀਆ ਹੈ ਜਿਹੜੇ।
ਹਾਂ, ਇਹ ਉਵੇਂ ਆ, ਮਤਲਬ ਜਿਹੜੀ ਚੀਜ਼ ਜਿੱਥੇ ਤੁਹਾਨੂੰ ਲੱਗਦਾ ਵੀ ਯਾਰ ਆਪਾਂ ਲਗਾਤਾਰ ਵੀਡੀਓ ਵੀ ਬਣਾਉਣੀ ਆ ਤੇ ਪਰ ਬਣਦੀ ਨਹੀਂ, ਉੱਥੇ ਇਹ ਕੰਮ ਕਰਦਾ ਉਸ ਥਾਂ ਤੇ। ਜਿਵੇਂ ਮੰਨ ਲਓ ਹੁਣ ਆਪਾਂ ਘੋੜਿਆਂ ਦੀ ਆਉਣ ਵਾਲੇ ਦਿਨਾਂ 'ਚ, ਆਹ ਸ਼ਰਨ ਆਹ ਫੜ ਲਾ, ਆਉਣ ਵਾਲੇ ਦਿਨਾਂ ਦੇ ਵਿੱਚ ਨਾ ਘੋੜਿਆਂ ਦੀ ਵੀਡੀਓ ਬਣਾਇਆ ਕਰਾਂਗੇ। ਘੋੜੇ ਤੇ ਬਾਈ ਕੀ ਇਹ ਫੇਰ ਬਾਈ ਮੱਥੇ ਤੇ ਲੱਗ ਜਾਂਦਾ, ਜਿਵੇਂ ਤੇਰੀ ਉਹ ਬੈਟਰੀ ਲੱਗਦੀ ਹੈ ਨੱਕਾ ਛੱਡਣ ਵਾਲੀ, ਮੱਥੇ ਤੇ ਲੱਗ ਜਾਂਦਾ। ਮੱਥੇ ਤੇ ਲਾ ਕੇ ਜਿਵੇਂ ਘੋੜੇ ਤੇ ਬਹਿ ਜਾਓ ਤੇ ਮੈਕ ਲਾ ਲਓ, ਜਿਵੇਂ ਕਿਸੇ ਬੰਦੇ ਦੀ ਘੋੜੇ ਤੇ ਬਹਿ ਕੇ ਇੰਟਰਵਿਊ ਕਰਨੀ ਆ। ਮੇਰੀ ਬਹੁਤ ਰੀਝ ਸੀ ਵੀ ਕਿਸੇ ਬੰਦੇ ਦੀ ਘੋੜੇ ਤੇ ਬਹਿ ਕੇ ਨਾਲ ਜਾਂਦੇ ਇੰਟਰਵਿਊ ਕੀਤੀ ਜਾਵੇ, ਉਹ ਕਿਸੇ ਹਿਸਾਬ ਨਾਲ ਹੁੰਦੀ ਨਹੀਂ ਸੀ। ਹੁਣ ਕੈਮਰਾ ਕਿਵੇਂ ਪਲਾਨ ਕਰੇਗਾ ਤੂੰ, ਕੈਮਰੇ ਕਿੱਧਰੋਂ ਲਾਵੇਂਗਾ, ਕਿਵੇਂ ਘੋੜਿਆਂ ਦੇ ਵਿੱਚ ਕੈਮਰਾ, ਇੱਕ ਘੋੜੇ ਤੇ ਇਹਨੂੰ ਲਾ ਕੇ ਬਹਿ ਜਾ, ਦੋ ਘੋੜਿਆਂ ਤੇ ਦੂਜੇ ਬੰਦੇ ਬਹਿ ਜਾਓ ਤੇ ਤੁਰੇ ਚਲੋ, ਕਰੀ ਜਾਓ ਇੰਟਰਵਿਊ, ਕਰੀ ਚੱਲੋ ਗੱਲਾਂ, ਮੈਕ ਲਾ ਲਓ। ਫਿਰ ਇਹਦੀ ਸਟੇਬਿਲਟੀ ਇੰਨੀ ਆ ਕਿ ਘੋੜੇ ਤੇ ਜਾਂਦੇ ਤੋਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਰਨਾ ਘੋੜੇ ਤੇ ਜਾ ਰਿਹਾ, ਕਾਰ ਤੇ ਜਾ ਰਿਹਾ, ਜਹਾਜ਼ ਤੇ ਜਾ ਰਿਹਾ, ਡਰੋਨ। ਤੇ ਵੀਡੀਓ ਦੀ ਕਲੈਰਿਟੀ ਮਤਲਬ ਨੈਕਸਟ ਲੈਵਲ। ਜਿਹੜੀ ਵੀਡੀਓ ਦੀ ਕਲੈਰਿਟੀ ਤੁਸੀਂ ਹੁਣ ਦੇਖਦੇ ਆ ਆਪਣੀ ਪੂਰੇ ਟੌਪ ਦੇ ਕੈਮਰੇ ਨਾਲ, ਉਹੀ ਟੌਪ ਦੀ ਇਹਦੀ ਮਤਲਬ ਸਿਰਾ। ਬਾਈ ਫੀਚਰ ਇਹਦੇ ਵਿੱਚ ਹੋਰ ਬਹੁਤ ਹੈਗੇ ਆ। ਇੱਕ ਫੀਚਰ ਇਹਦੇ 'ਚ ਹੋਰ ਆ, ਮੈਂ ਤੈਨੂੰ ਮੈਕ ਲਿਆਉਣਾ, ਉਧਰੋਂ ਮੈਕ ਲਿਆਉਣਾ, ਮੈਕ ਲੈ ਉਹ ਤੁਹਾਡਾ ਉਹ ਲੈ ਉਹ।
ਓਏ ਪਾਣੀ 'ਚ ਸਿੱਟਤਾ ਨਵਾਂ ਕੈਮਰਾ।